ਲੈ ਬਈ, ਬਾਬੇ ਦੀ ਜਗ੍ਹਾ ਤੇ ਬਣ ਰਹੇ ਅੱਜ ਪਕੌੜੇ ਤੇ ਮੀਂਹ ਵੀ ਝੜੀ ਲੱਗੀ ਹੋਈ ਆ ਭਾਦੋਂ ਦੀ। ਸਾਉਣ ਦੇ ਦਿਨ ਹੀ ਹੁੰਦੇ ਆ ਇਹ, ਭਾਦੋਂ ਦੇ ਜਿਹੜੇ ਹੁੰਦੇ ਆ। ਹਾਂ, ਇਹ ਸ਼ੇਰ ਤੇ ਮਿਸਤਰੀ ਬਣਾਈ ਜਾਂਦੇ ਆ ਰਾਜਾ ਪਕੌੜੇ। ਠੀਕ ਆ ਯਾਰ, ਨਜ਼ਾਰਾ ਆ ਗਿਆ ਮੱਲਾ, ਬਹੁਤ ਵਧੀਆ ਚੀਜ਼ ਬਣੀ।
ਧੂੰਆਂ ਕਦਾ ਇੰਨਾ ਹੋ ਗਿਆ ਜੀ? ਧੂੰਆਂ ਬਾਹਲਾ ਹੋ ਗਿਆ।
ਪਾ ਦੇ ਸਾਰੇ ਜਿਹੜੇ ਰਹਿੰਦੇ ਆ, ਬਸ ਆਹ ਪਾ ਕੇ ਤੇ ਫਿਰ ਪਾ ਗਾਂਹ ਕਰਨ ਵਾਲੀਆਂ ਲੱਕੜਾਂ ਮਾੜੀਆਂ ਜਿਹੀਆਂ।
ਸਾਰੀਆਂ ਨੂੰ ਪੂਰੀ ਹੋਰ ਆ।
ਬਾਬਾ ਭਾਈ ਸੁਖਰਾਮ ਜੀ ਦੀ ਜਗ੍ਹਾ ਤੇ ਬਣ ਰਹੇ ਆ ਗਰਮ ਗਰਮ ਪਕੌੜੇ। ਸੰਗਤ ਕਹਿੰਦੀ ਛਕਣਾ, ਅਸੀਂ ਕਿਹਾ ਯਾਰ ਛਕਣਾ, ਬਾਬੇ ਦਾ ਘਰ ਆ, ਇੱਥੇ ਕਮੀ ਆ ਕਿਸੇ ਗੱਲ ਦੀ?
ਸਹੀ ਗੱਲ ਹੈ।
ਦੱਬ ਕੇ ਚੱਕ ਦਿਓ ਲਾਣਾ, ਬਣਾਓ ਖਾਓ।
ਲੰਗਰ ਲੱਗਣੇ ਲੰਗਰ।
ਹਾਂ।
ਖਾਓ, ਖਾਓ, ਖਾਓ।
ਖਾਓ, ਖਾਓ, ਖਾਓ ਦੱਬ ਕੇ।
ਰੱਜ ਗਏ, ਖਾਓ, ਰੱਜ ਗਏ।
ਵੱਡੀ ਕੜਾਹੀ ਨੇ ਨਜ਼ਾਰਾ ਦੇਤਾ, ਛੋਟੀ ਚ ਨਹੀਂ ਸੀ ਲੋਟ ਆਉਣਾ।
ਛੋਟੀ ਨੇ ਲੋਟ ਵੀ ਨਹੀਂ ਆਉਣਾ ਜੀ।
ਥੋੜੇ ਪਕੌੜੇ ਨਿਕਲੇ ਨੇ ਚਾਰ।
ਆ ਹੁਣ ਖੁੱਲ੍ਹ ਕੇ ਤਾਂ ਛੱਡ ਦਿੰਦੇ ਆ।
ਕਰਦੇ ਟਾਈਟ ਸਾਰਿਆਂ ਨੂੰ ਕੰਮ ਫੁੱਲ।
ਮੈਂ ਤਾਂ ਆਪਣੀ ਤੁੰਨ ਤੇ। ਹੁਣ ਉਹ ਬੇਸਣ ਜਿਹਾ ਊਂ ਢੱਕ ਕੇ ਰੱਖਦੇ ਆ ਪਾਸੇ ਹੀ।
ਆਹੋ। ਸੁੱਕਾ ਹੀ ਆ।
ਉਹ ਤਾਂ ਸੁੱਕਾ ਹੀ ਆ।
ਉਹ ਝੜੀ ਝੁੜੀ ਹੋਈ ਕੋਈ ਸਵੇਰੇ ਫਿਰ।
ਫੇਰ ਸਹੀ ਬਣਾ ਲਾਂਗੇ ਦੂਜੇ ਆਪਣੇ ਬ੍ਰੈਡ।
ਹੁਣ ਤਾਂ ਆਹੀ ਮਸਾਂ ਹੀ।
ਛਕਦੀ ਆ ਸੰਗਤ ਬੈਠੀ। ਛਕ ਕੇ ਹਟੇ ਆ ਸਾਰੇ। ਆਹ ਤੇ ਜਾਂਦੇ ਮੰਦਰ ਹੋਣੀਂ ਛਕੀ। ਆਹ ਦੇ ਬੰਦੇ ਹੁਣ ਛਕਦੇ ਆ, ਬੈਠਾ ਮੰਦਰ ਖਾ ਰਿਹਾ ਪਕੌੜੇ। ਉਹ ਕਮਿੱਕਰ ਬੈਠਾ ਅੱਜ ਵੇਲਾ ਕਿੱਥੋਂ ਆਇਆ ਢੁੱਡੀਆਂ ਤੋਂ। ਹਾਂ, ਇੱਧਰ ਬੈਠਾ ਪ੍ਰਗਟ ਬਿਜਲੀ ਵਾਲਾ। ਉਹ ਬਲਵੀਰ ਚਾਹ ਬਣਾ ਰਿਹਾ, ਚੰਨਾ ਤੇ ਬਲਵੀਰ ਉਹ ਗੇਜਾ ਵਰਤਾ ਰਿਹਾ। ਸੰਗਤ ਛਕ ਰਹੀ ਆ। ਯਾਰਾ ਤਾਂ ਬਹਿ ਜਾ ਬਹਿ ਜਾ ਹੋਈ ਪਈ ਬਾਬੇ ਦੇ ਘਰ। ਇੱਥੇ ਯਾਰ ਕਿਹੜਾ ਕੋਈ ਲੈ ਕੇ ਆਉਣਾ, ਇੱਥੇ ਪਿਆ ਮਾਲ ਆਮ, ਬਣਾਈ ਚੱਲੋ, ਖਾਈ ਚੱਲੋ।
ਬਾਬੇ ਦਾ ਘਰ ਆ।
ਬਾਬੇ ਦਾ ਘਰ ਆ।
ਬਾਬਾ ਦਿੰਦਾ, ਬੈਠੋ ਖਾਓ।
ਉਹ ਮੁੱਠੀ ਕੁ ਬੇਸਣ ਜਿਹਾ ਉਹ ਜਾਲੀ 'ਚ ਰੱਖਤਾ ਮੈਂ ਥੱਲੇ। ਉਹ ਤਾਣਿਆ ਵਾ, ਮੈਂ ਕਿਹਾ ਕਾਹਨੂੰ। ਹਾਂ ਬਈ, ਹੋਰ?
ਨਹੀਂ ਜੀ, ਨਹੀਂ।